ਜਦੋਂ ਸ੍ਰੀ ਰਾਮਚੰਦਰ ਜੀ ਨੂੰ ਬਨਵਾਸ ਹੋਇਆ ਤਾਂ ਆਪ ਜੀ ਬਨਵਾਸ ਜਾਣ ਲੱਗੇ। ਉਸ ਸਮੇਂ ਅਯੋਧਿਆ ਵਾਸੀ ਵੀ ਆਪ ਜੀ ਦੇ ਨਾਲ ਹੀ ਹੋ ਟੁਰੇ। ਜੰਗਲ ਦੇ ਇੱਕ ਥਾਂ ਤੇ ਜਾ ਕੇ ਆਪ ਜੀ ਉਹਨਾਂ ਨੂੰ ਕਹਿਣ ਲੱਗੇ ਕਿ ਸਾਰੇ ਨਰ ਤੇ ਨਾਰੀ ਵਾਪਸ ਚਲੇ ਜਾਓ, ਅਸੀਂ ਫਿਰ ਆਵਾਂਗੇ, ਉਦੋਂ ਹੀ ਤੁਹਾਡੇ ਨਾਲ ਮੁਲਾਕਾਤ ਹੋਏਗੀ। ਜਦੋਂ ਰਾਮਚੰਦਰ ਜੀ 14 ਸਾਲ ਦਾ ਬਨਵਾਸ ਕੱਟ ਕੇ ਵਾਪਸ ਅਯੋਧਿਆ ਨਗਰੀ ਆ ਰਹੇ ਸਨ ਤਾਂ ਉਹਨਾਂ ਦੇਖਿਆ ਕਿ ਉਸੇ ਥਾਂ ਤੇ ਕੁਝ ਜੀਵ ਉੱਥੇ ਹੀ ਰਹਿ ਰਹੇ ਨੇ। ਤਾਂ ਉਹਨਾਂ ਨੇ ਉਹਨਾਂ ਨੂੰ ਪੁੱਛਿਆ ਕਿ ਅਸੀਂ ਤੇ ਤੁਹਾਨੂੰ ਹੁਕਮ ਕੀ ਦਿੱਤਾ ਸੀ ਕਿ ਤੁਸੀਂ ਵਾਪਸ ਚਲੇ ਜਾਓ। ਤਾਂ ਉਹਨਾਂ ਨੇ ਕਿਹਾ ਕਿ ਰਾਮਚੰਦਰ ਜੀ, ਤੁਸਾਂ ਕਿਹਾ ਸੀ ਸਾਰੇ ਨਰ ਤੇ ਨਾਰੀ ਚਲੇ ਜਾਣ, ਅਸੀਂ ਖੁਸਰੇ ਹਾਂ, ਅਸੀਂ ਇੱਥੋਂ ਨਹੀਂ ਜਾ ਸਕਦੇ ਸਾਂ, ਅਸੀਂ ਤੁਹਾਡੇ ਹੁਕਮ 'ਚ ਬੱਝੇ ਸਾਂ। ਤਾਂ ਰਾਮਚੰਦਰ ਜੀ ਇਹਨਾਂ ਤੋਂ ਬਹੁਤ ਖੁਸ਼ ਹੋਏ। ਉਹਨਾਂ ਨੇ ਇਹਨਾਂ ਨੂੰ ਵਰ ਦੇ ਦਿੱਤਾ ਕਿ ਆਪ ਜੀ ਦੇ ਮੂੰਹੋਂ ਜੋ ਵੀ ਅਸੀਸ ਨਿਕਲੇਗੀ ਉਹ ਸੱਚ ਸਾਬਤ ਹੋਏਗੀ, ਆਪ ਦੇ ਆਸ਼ੀਰਵਾਦ ਫਲੀਭੂਤ ਹੋਣਗੇ। ਇਸੇ ਕਰਕੇ ਖੁਸਰਿਆਂ ਨੂੰ ਮਾੜਾ ਨਾ ਬੋਲਿਆ ਕਰੋ, ਖੁਸਰਿਆਂ ਦੀਆਂ ਅਸੀਸਾਂ ਲਿਆ ਕਰੋ। ਇਹ ਅਸੀਸਾਂ ਦਿੰਦੇ ਨੇ, ਇਹ ਰੱਬ ਦੇ ਪਿਆਰੇ ਨੇ, ਇਹਨਾਂ ਦੀਆਂ ਅਸੀਸਾਂ ਲੱਗਦੀਆਂ ਵੀ ਨੇ। ਆਖੋ ਵਾਹਿਗੁਰੂ।